ਪਤਾ ਨਹੀਂ ਕਿੱਧਰ ਮਰੀ ਐ ਨਪੁੱਤੇ ਦਾ, ਕਿੱਥੇ ਆਪਦੇ ਜਵਾਕ, ਕਿੱਥੇ ਬਗਾਨਾ ਜਵਾਕ। ਉਹਦਾ ਤਾਂ ਮੋਹ ਹੀ ਨਹੀਂ ਆਉਣਾ ਆਉਂਦਾਗਾ। ਆ ਕੰਜਰ ਰੋਡੀ ਲਾ ਕੇ ਕੁੜੀ ਜੀ ਪਤਾ ਨਹੀਂ ਕਿੱਧਰ ਵਗ ਗਿਆ। ਨਾ ਮਰ ਜਾਣਿਆ, ਜਦੋਂ ਆਹ ਕੁੜੀ ਜੀ ਮੈਨੂੰ ਰੋਡੀ ਲਾਉਣੀ ਸੀ, ਮੇਰੇ ਨਾਲ ਵਿਆਹ ਤੂੰ ਕਿਉਂ ਕਰਾਇਆ? ਹਾਏ ਹਾਏ ਨੀ ਫੁੱਟੀ ਕਿਸਮਤ ਮੇਰੀ, ਕਿੱਥੋਂ ਮਾਰੇ ਕਰਮਾਂ ਵਾਲੀ ਪੱਲੇ ਪਈ ਐ। ਨੀ ਕਿੱਧਰ ਮਰ ਗਈ ਕਲੈਣਗੇ? ਉਰੇ ਆ ਜਾ ਕਲੈਣਗੇ। ਨੀ ਖਾਣ ਨੂੰ ਲਿਆ ਦੇ ਮੈਨੂੰ, ਮੈਨੂੰ ਕੁਛ ਨਾ ਕੁਛ ਬਣਾ ਕੇ ਲਿਆ ਦੇ। ਫਿਰਦੀ ਆ ਬੇਲੀ ਮੱਛਰੀ, ਕਿੰਨੀ ਮੈਨੂੰ ਪਤਲੀ ਕਰਕੇ ਰੱਖਤਾ, ਕਿੰਨੀ ਮੈਂ ਪਤਲੀ ਹੋਈ ਪਈ ਆ। ਹਾਏ ਹਾਏ, ਮੇਰੇ ਜਵਾਕ ਤਾਂ ਦਿਨੋਂ ਦਿਨ ਸੁੱਕਦੇ ਜਾਂਦੇ ਐ, ਕਿਵੇਂ ਮੋਟੀ ਹੁੰਦੀ ਤੁਰੀ ਜਾਂਦੀ ਐ। ਵਗ ਜਾ ਕਲੈਣਗੇ, ਮਰ ਜਾ ਹੁਣ, ਮੈਨੂੰ ਕੁਛ ਖਾਣ ਨੂੰ ਲਿਆ ਕੇ ਦੇ ਦੇ। ਆ ਬੈਠੀ ਬੈਠੀ ਨੂੰ ਮੈਨੂੰ ਤਾਂ ਚੱਕਰ ਆਉਣ ਲੱਗ ਗਏ ਕੁੱਤੇ ਤੇ। ਹਾਏ ਹਾਏ ਵੇ ਰੱਬਾ।
ਲਿਆ ਕੇ ਕੀ ਦਵਾਂ ਮੰਮੀ?
ਨੀ ਕਸਟਰਡ ਲਿਆ ਦੇ, ਨੀ ਕਸਟਰਡ ਬਣਾ ਕੇ ਧਰਿਆ, ਉਹ ਮਰ ਜਾ ਫਰਿੱਜ ਚੋਂ ਮੈਨੂੰ ਲਿਆ ਦੇ। ਹਾਏ ਨੀ ਨੀ ਮੌਤ ਪੈਣੀ ਆ, ਲਿਆ ਦੇ ਕਲੈਣਗੇ। ਫੇਰ ਆਖੂਗੀ ਨਪੁੱਤੇ ਨੇ ਕੁੱਟ ਕੁੱਟ ਕੇ ਵੀ ਹੱਥ ਦੁਖਣ ਲੱਗ ਗਏ, ਕਲੈਣੀ ਨੂੰ ਕੁੱਟਣਾ ਪੈਂਦਾ ਫਿਰ। ਹਾਏ ਹਾਏ ਬੂ ਮੈਂ ਮਰ ਜਾ, ਮੈਂ ਤਾਂ ਐ ਸੰਸਾ ਕਰਦੀ ਆ ਰੱਬਾ, ਬੂ ਮੈਂ ਕਿੰਨੀ ਲਿੱਸੀ ਹੋ ਗਈ। ਆਪ ਤਾਂ ਕੰਜਰ ਮਰ ਗਿਆ, ਹੂੰ ਇਹਦੀ ਮਾਂ ਮਰ ਗਈ, ਨਾਲੇ ਨਾਲੇ ਕੰਜਰ ਮਰ ਗਿਆ, ਆ ਕਲੈਣੀ ਨੂੰ ਮੇਰੇ ਪੱਲੇ ਪਾ ਗਏ। ਹਾਏ ਹਾਏ, ਮੇਰੀ ਕੁੜੀ ਤਾਂ ਸੁੱਖ ਨਾਲ ਚੰਡੀਗੜ੍ਹ ਪੜ੍ਹਦੀ ਐ। ਮੈਂ ਵਾਰੀ ਜਾਵਾਂ ਮੇਰੀ ਧੀ ਤੋਂ, ਮੇਰੇ ਪੁੱਤਾਂ ਤੋਂ ਵਾਰੀ ਜਾਵਾਂ। ਹਾਏ ਹਾਏ, ਆ ਤਾਂ ਕਿੱਥੋਂ ਬੱਲੇ ਮੱਥੇ ਵਾਲੀ ਮੇਰੇ ਮੱਥੇ ਲੱਗ ਜਾਂਦੀ ਐ। ਨਹੀਂ ਕੁਛ ਖਾਣ ਨੂੰ ਵੀ ਨਹੀਂ ਲਿਆ ਕੇ ਦਿੰਦੀ। ਆਹ ਬੈੱਡਾਂ ਤੇ ਬੈਠੀ ਬੈਠੀ ਮੈਂ ਤਾਂ ਥੱਕ ਗਈ, ਸਿਆਪਾ ਨਾ ਹੋਵੇ ਤਾਂ ਜਾਨ ਨੂੰ। ਓਹੋ, ਕਿੰਨਾ ਢਿੱਡ ਸੁੱਕ ਕੇ ਨਾਲ ਲੱਗ ਗਿਆ, ਕਿੰਨੀ ਪਤਲੀ ਹੋ ਗਈ ਆ। ਨੀ ਭੋਰੇ ਨੀ ਕਲੈਣੀ ਨੂੰ ਸੰਸਾ ਵੀ ਕੁਛ ਮੈਂ ਖਾਣ ਨੂੰ ਬਣਾ ਕੇ ਲਿਆ ਦਿਆਂ ਪਤੰਦਰਨੀ ਨੂੰ। ਨੀ ਲਿਆ ਦੇ ਕਲੈਣੀ ਨੇ, ਲਿਆ ਦੇ, ਛੇਤੀ ਲਿਆ ਦੇ, ਚੱਕਰ ਆ ਜੂ, ਡਿੱਗ ਪਊਗੀ। ਹਾਂ, ਪਤਾ ਨਹੀਂ ਕੁਛ ਖਾਣ ਨੂੰ ਲੈ ਕੇ ਆਊਗੀ ਕਿ ਨਾ, ਨਾਲੇ ਉਹਨੂੰ ਪਤਾ ਫਿਰ।
ਲੈ ਮੰਮੀ।
ਆਹੋ ਲਿਆਈ ਹੈਗੀ, ਘੰਟੇ ਚ ਲੈ ਕੇ ਆਈ ਹੈਗੀ। ਘੰਟੇ ਚ ਲੈ ਕੇ ਆਉਣਾ ਹੁੰਦਾ ਹੈਗਾ ਕੋਈ? ਹਾਂ, ਹੁਣ ਤੂੰ ਮੇਰੇ ਕੋਲੇ ਬੈਠੀ ਕੀ ਕਰਦੀ ਹੈਗੀ? ਖਾ ਵੀ ਲਿਆ ਕਰਨ ਦਿਓ। ਤੇ ਤੁਹਾਨੂੰ ਪਤਾ ਕਿੰਨੀ ਕਮਜ਼ੋਰ ਹੋਈ ਪਈ ਹੈਗੀ। ਨਾਲੇ ਸੋਨੂੰ ਕੀ ਆ, ਆਪਦੇ ਮਾਂ ਪਿਓ ਤਾਂ ਤੂੰ ਖਾ ਗਈ। ਹਾਂ, ਹੁਣ ਮੇਰੇ ਜਵਾਕਾਂ ਦੇ ਮਾਂ ਪਿਓ ਵੀ ਖਾਣ ਨੂੰ ਫਿਰਦੀ ਹੈਗੀ। ਉਹ ਪਿਓ ਤਾਂ ਕੰਜਰ ਖਾ ਹੀ ਲਿਆ, ਮੈਂ ਰਹਿ ਗਈ ਆ ਸੁੱਕ ਕੇ ਤਰੀਤ ਬਣੀ ਪਈ ਆਂਗੀ। ਵਗ ਜਾ ਹੁਣ ਕਲੈਣਗੇ, ਮਰ ਜਾ ਕਲੈਣਗੇ, ਮਰ ਜਾ।
ਪਤਾ ਨਹੀਂ ਕਾਹਤੋਂ ਮਾਂ ਮੇਰੇ ਨਾਲ ਇੰਨਾ ਬੁਰਾ ਬੁਰਾ ਵਿਵਹਾਰ ਕਰਦੀ ਹੈਗੀ। ਮੈਨੂੰ ਤਾਂ ਤੜਕੇ ਦੀਆਂ, ਕੱਲ੍ਹ ਤੜਕੇ ਦੀਆਂ ਦੋ ਰੋਟੀਆਂ ਦਿੱਤੀਆਂ ਗਈਆਂ। ਪਤਾ ਨਹੀਂ ਕਿਉਂ ਮੇਰੇ ਨਾਲ ਇੰਨਾ ਬੁਰਾ ਵਿਵਹਾਰ ਕਰਦੀ ਹੈਗੀ। ਆਪਦੇ ਜਵਾਕਾਂ ਨੂੰ ਤਾਂ ਕਹੀ ਜਾਂਦੀ ਹੈ ਪਤਲੇ ਹੋ ਗਏ, ਮੈਨੂੰ ਕਹੀ ਜਾਂਦੀ ਹੈ ਤੂੰ ਮੋਟੀ ਹੋ ਗਈ। ਮੈਂ ਮੰਗਦੀ ਹੈਗੀ, ਦੇਖਾਂਗੇ ਕਸਟਰਡ ਦੇ ਦੂਗੀ ਕਿ ਨਹੀਂ।
ਮਾਂ, ਮੈਨੂੰ ਵੀ ਥੋੜਾ ਜਿਹਾ ਦੇ ਦੇ।
ਨੀ ਕੀ ਦੇ ਦਿਆਂ ਤੈਨੂੰ, ਹੁਣ ਕੀ ਰਹਿ ਗਿਆ? ਇਹ ਤੇ ਨੀਤ ਸਿੱਟੀ ਐ ਕਦੋਂ ਦੀ।
ਕੱਲ ਤੜਕੇ ਦਾ ਮੈਂ ਮਾਂ ਮਾਂ ਕੁਛ ਨਹੀਂ ਖਾਧਾ ਗਾ।
ਅੱਛਾ, ਦੇ ਦੇ ਤੈਨੂੰ, ਲੈ ਫੜਾ ਦੇਵਾਂ। ਹੂੰ ਨਪੁੱਤੇ ਦਾ ਨਾ ਹੁਣ ਤਾਂ ਲੈ ਜਾ ਪਰੇ, ਵੱਡੇ ਆਏ ਹੈਗੇ, ਜਾ ਭੱਜ ਜਾ, ਜਾ ਕੇ ਪੋਚਾ ਲਾ ਲਾ। ਵੱਡੀ ਆਈ ਐ ਕਸਟਰਡ ਖਾਣ ਵਾਲੀ ਇਹ।
ਜੇ ਆਪਦੀ ਮਾਂ ਹੁੰਦੀ ਤਾਂ ਕਿਤੇ ਹੁਣ ਐਂ ਤਾਂ ਨਹੀਂ ਕਹਿੰਦੀ।
ਹਾਏ ਹਾਏ, ਨਪੁੱਤੇ ਦੇ ਨਾ ਹੋਣ ਤਾਂ ਇਕੱਠੇ ਹੋਏ। ਕਿੰਨੀ ਲੱਸੀ ਕਰਤਾ, ਮੈਂ ਮਰ ਜਾ। ਮੇਰੇ ਮਾਂ ਪਿਓ ਨੂੰ ਕੀ ਪਤਾ ਵੀ ਸਾਡੀ ਕੁੜੀ ਸੁੱਕ ਕੇ ਡੱਕਾ ਬਣੀ ਪਈ ਐ। ਕਲੈਣੇ ਕਿੱਥੋਂ ਰੋਡੇ ਲੱਗੇ ਐ। ਨੀ ਕਲੈਣੀਏ, ਨੀ ਆ ਜਾ, ਨਪੁੱਤੇ ਦੇ ਲਾ ਲਾ ਪੋਚਾ ਆ ਕੇ, ਖਨੀ ਕਿੱਧਰ ਗਈ ਐ। ਨਾਲੇ ਐਂ ਕਰ, ਤੇਰੇ ਸਾਰੇ ਭੈਣ ਭਰਾਵਾਂ ਦੇ ਲੀੜੇ ਪ੍ਰੈਸ ਕਰਕੇ ਆ ਜਾ, ਭੱਜ ਜਾ, ਮੈਨੂੰ ਖਾ ਲੈਣ ਦੇ ਭੋਰਾ, ਤਾਕਤ ਆ ਜਾਣ ਦੇ ਭੋਰਾ। ਹਾਂ ਹੋ ਜਮਾ ਬੋਲਿਆ ਵੀ ਨਹੀਂ ਜਾਂਦਾਗਾ, ਨਪੁੱਤੇ ਦਾ ਬੋਲ ਸੁੱਕ ਗਿਆ ਗਲ ਚੋਂ ਮੇਰਾ। ਹਾਏ ਹਾਏ ਹਾਏ, ਕਹੇ ਜੀ ਕਲੈਣੀ ਪੱਲੇ ਪਈ ਐ। ਜਾ ਵਗ ਜਾ, ਕਿੱਥੇ ਮਰ ਗਈ, ਗੁੱਤ ਫੜ ਕੇ ਲੈ ਕੇ ਆਉਣੀ ਪਵੇਗੀ ਫੇਰ।
ਮਾਂ ਮੈਨੂੰ ਤਾਂ ਐਂ ਕਹੀ ਜਾਂਦੀ ਹੈਗੀ ਅਕੇ ਸਾਰੇ ਜਵਾਕਾਂ ਦੇ ਕੱਪੜੇ ਪ੍ਰੈਸ ਕਰਕੇ ਦੇ ਦੇ, ਤੇ ਮੈਨੂੰ ਇੱਕ ਸੂਟ ਵੀ ਨਹੀਂ ਦਿੰਦਾ ਗਾ। ਚਾਰ ਸਾਲ ਹੋ ਗਏ ਆਹੀ ਸੂਟ ਪਾਏ ਨੂੰ, ਨਾ ਭੂਆ ਧੋਣ ਦਿੰਦੀ ਹੈਗੀ। ਇੱਕ ਭੂਆ ਵੀ ਰੋਜ਼ ਆ ਕੇ ਬਹਿ ਜਾਂਦੀ ਆ, ਮਾਂ ਨੂੰ ਉਂਗਲਾਂ ਲਾਈ ਜਾਂਦੀ ਹੈਗੀ ਆ ਕੇ ਵੀ ਇਹਨੂੰ ਘਰੋਂ ਕੱਢ ਦੇ। ਜੇ ਮੇਰੀ ਮਾਂ ਅੱਜ ਹੁੰਦੀ ਜਾਂ ਮੇਰਾ ਪਿਓ ਹੁੰਦਾ, ਮੇਰੀ ਜ਼ਿੰਦਗੀ ਕਿੰਨੀ ਸੋਹਣੀ ਹੁੰਦੀ ਸੀਗੀ। ਆਹ ਰੋਡੇ ਲੱਗੇ ਮਾਂ ਪਿਓ ਨੇ ਨਾ ਮੇਰੀ ਜ਼ਿੰਦਗੀ ਵੀ ਖਰਾਬ ਕਰਤੀ। ਕਰਾਂ ਤਾਂ ਹੁਣ ਮੈਂ ਕੀ ਕਰਾਂ, ਕਰਾਂ ਤਾਂ ਮੈਂ ਕੀ ਕਰਾਂ? ਜੇ ਮਾਂ ਨੂੰ ਵੀ ਕਹਿੰਦੀ ਹਾਂ ਤਾਂ ਮਾਂ ਕਹਿ ਦਿੰਦੀ ਹੈਗੀ ਤੂੰ ਇੰਨੀ ਮੋਟੀ ਹੋ ਰਹੀ ਹੈਗੀ ਤੇ ਆਪਦੇ ਜਵਾਕਾਂ ਨੂੰ ਚੰਡੀਗੜ੍ਹ ਭੇਜ ਛੱਡਿਆ ਕਰ ਇੰਨਾ ਪੜ੍ਹਾਉਣ ਵਾਸਤੇ, ਤੇ ਮੈਨੂੰ ਹਜੇ ਅੱਠਵੀਂ ਪਾਸ ਵੀ ਨਹੀਂ ਕਰਾਈ।
ਨੀ ਦੇਖ ਕੇ ਆਉਣੀ ਆ। ਹੋ ਹੋ ਮੈਂ ਮਰ ਜਾ, ਨੀ ਰੋਡੀ ਲੱਗੀ, ਕੱਪੜੇ ਪ੍ਰੈਸ ਕਰਨ ਗਈ, ਮਰ ਗਈ। ਲੈ ਨਾ ਉਹਨੂੰ ਆਏ ਨਹੀਂ ਪਤਾ ਵੀ ਐਡਾ ਵੱਡਾ ਭਾਂਡਿਆਂ ਦਾ ਢੇਰ ਲੱਗਿਆ ਪਿਆਗਾ, ਸਾਰੇ ਮੇਰੇ ਜੋੜੇ ਸਾਫ਼ ਕਰਨ ਵਾਲੇ ਪਏ ਨੇਗੇ। ਨੀ ਕੱਲ ਨੂੰ ਮੈਂ ਉੱਥੇ ਭੋਗ ਤੇ ਜਾ ਕੇ ਆਉਣਾਗਾ। ਲੈ ਮ- ਉਹਨੂੰ ਆਏ ਨਹੀਂ ਪਤਾਗਾ ਵੀ ਮੇਰੀ ਮਾਂ ਵਾਸਤੇ ਹੁਣ ਤੋਂ ਪਾਣੀ ਤੱਤਾ ਕਰਨ ਲੱਗ ਜਾ ਮੈਂ। ਰੋਟੀਆਂ ਖਾਊਗੀ, ਰੋਟੀਆਂ ਤਾਂ ਬੇਈਆਂ ਵੀ ਨਹੀਂ ਲੁਕੀਆਂ ਛੱਡਦੀ ਗੀ। ਨੀ ਮੈਂ ਲੁਕੋ ਲੁਕੋ ਥੱਕ ਗਈ, ਨਪੁੱਤੇ ਦੀ ਪਕਾਉਂਦੀ ਪਕਾਉਂਦੀ ਅੱਧੀਆਂ ਕੱਚੀਆਂ ਹੀ ਖਾ ਜਾਂਦੀ ਐ। ਮੈਂ ਕਰਾਂ ਤਾਂ ਕੀ ਕਰਾਂ? ਹੋ ਹੋ ਹੂੰ, ਚੰਗਾ ਹੋ ਗਿਆ। ਹੂੰ, ਉਹ ਕੰਜਰ ਵੀ ਬਾਹਲਾ ਕੁਛ ਕਰਦਾ ਹੁੰਦਾ ਸੀਗਾ ਮੇਰੇ ਨਾਲ। ਹੂੰ, ਵੀ ਖਵਾ ਖਵਾ ਇਹਨੂੰ ਕਿ ਮੈਂ ਕੀ ਕਰਾਉਣਾ ਕਲੈਣੀ ਤੋਂ, ਕਿੱਥੇ ਆਪਦੇ ਕਿੱਥੇ ਮਤਰਿਆਂ ਦਾ ਭੈਣੇ, ਉਹਨਾਂ ਕੋਈ ਮੋਹ ਨਹੀਂ ਆਉਂਦਾਗਾ। ਨਾ ਮੈਂ ਅੱਜ ਕਰਾਂ, ਨਾ ਮੈਂ ਕੱਲ੍ਹ ਕਰਾਂਗਾ। ਆਹੋ, ਮੈਂ ਤਾਂ ਆਈਂ ਅੱਤਿਆਚਾਰ ਕਰੂੰਗੀ ਨਾਲੇ। ਨੀ ਕੁੜੀਏ, ਨੀ ਕਲੈਣੀਏ, ਨੀ ਕਿੱਥੇ ਮਰ ਗਈ? ਨੀ ਬਾਹਰ ਆ ਜਾ, ਐਡਾ ਕੰਮ ਚੜਿਆ ਪਿਆ, ਨੀ ਗੋਹਾ ਸਿੱਟਿਆ, ਨੀ ਭਾਂਡੇ ਮਾਂਜਿਆ, ਇੱਥੇ ਕਿੱਥੇ ਮਰ ਗਈ? ਤੈਨੂੰ ਘੰਟਾ ਹੋ ਗਿਆ ਲੀੜੇ ਪ੍ਰੈਸ ਕਰਦੀ ਨੂੰ। ਹਾਂ, ਮੇਰੇ ਉਹ ਡਿਸਕੋ ਵਾਲੇ ਲੀੜੇ ਪ੍ਰੈਸ ਕਰੇ ਜਾਂ ਨਹੀਂ ਕਰੇਗੇ?
ਮੈਂ ਕੀ ਆ ਮੰਮੀ? ਮੈਂ ਕਰਤੇ।
ਹਾਂ, ਕਰਤੇ ਤਾਂ ਫਿਰ ਚੱਲ। ਉਹ ਗੋਹੇ ਦਾ ਢੇਰ ਲੱਗਿਆ ਪਿਆ, ਉਹ ਕੌਣ ਸਿੱਟ ਕੇ ਆਊਗਾ? ਉਹ ਕੀ ਤੇਰਾ ਪਿਓ ਸਿੱਟ ਕੇ ਆਊਗਾ ਜਿਹੜਾ ਉੱਥੇ ਸਿਵਿਆਂ ਦੇ ਵਿੱਚ ਬੈਠਾ ਗਾ? ਜਾ ਸਿੱਟਿਆ ਕਲੈਣਗੇ ਗੋਹਾ ਸਿੱਟਿਆ, ਭੱਜ ਜਾ ਨਾਲੇ। ਹਾਏ ਵੇ ਰੱਬਾ, ਫੁੱਟੀ ਮੇਰੀ ਕਿਸਮਤ। ਜਿੰਨੇ ਆਉਂਦੇ ਇੱਥੇ, ਜਿੰਨੇ ਆਉਂਦੇ ਓਨੇ ਨਿਕੰਮੇ ਆਉਂਦੇ ਹੈਗੇ। ਕੱਲੀ ਮੈਂ ਹੀ ਆ ਜਿਹੜੀ ਦੋ ਰੋਟੀਆਂ ਖਾਨੀ ਹੈਗੀ। ਦੋ ਰੋਟੀਆਂ ਖਾ ਕੇ ਨਪੁੱਤੇ ਦਾ ਉੱਥੋਂ ਉੱਠ ਕੇ ਫੇਰ ਇੱਥੇ ਮੈਨੂੰ ਕੰਮ ਦਾ ਕਹਿਣ ਆਉਣਾ ਪੈਂਦਾ ਗਾ। ਵੇ ਆ ਕੇ ਵੇਖਦੀ ਆ ਹੁਣ ਗੋਹਾ ਸਿੱਟਣ ਗਈ, ਉੱਥੇ ਮਰ ਗਈ। ਬੂ ਮੈਂ ਮਰ ਜਾ, ਮੇਰਾ ਤਾਂ ਅੱਜ ਕੜਾਹ ਖਾਣ ਨੂੰ ਜੀ ਕਰੀ ਜਾਂਦਾ। ਸੱਪ ਲੜਨਗੇ, ਮੈਨੂੰ ਕੜਾਹ ਕਰਕੇ ਦੇ ਦੇ ਭੋਰਾ, ਤਾਕਤ ਬਣ ਜੇ ਮੇਰੇ 'ਚ ਵੀ, ਬਲੱਡ ਘਟੀ ਜਾਂਦਾ। ਨਹੀਂ, ਉੱਥੇ ਬਲੱਡ ਕਰਾ ਕੇ ਆਈ ਸੀ ਚੈੱਕ, ਮੇਰਾ ਤਾਂ ਇੰਨਾ ਬਲੱਡ ਪ੍ਰੈਸ਼ਰ ਸਾਰਾ ਹੀ ਘਟ ਗਿਆ। ਨਪੁੱਤੇ ਦੇ ਇਹ ਪ੍ਰੈਸ਼ਰ ਵੱਜਦੇ ਕਾੜੇ ਕਿਹੜੇ ਪਾਸੇ ਬਲੱਡ ਦੇ, ਮੈਨੂੰ ਤਾਂ ਐ ਨਹੀਂ ਪਤਾ ਲੱਗਦਾਗਾ। ਹੂੰ, ਮੇਰਾ ਬਲੱਡ ਪ੍ਰੈਸ਼ਰ। ਨੀ ਕੁੜੀਏ, ਨੀ ਕਿੱਥੇ ਮਰ ਗਈ? ਨੀ ਆ ਜਾ, ਨੀ ਭਾਂਡਿਆਂ ਦਾ ਢੇਰ ਮਾਂਜ ਦੇ, ਨੀ ਆ ਜਾ, ਕਿੱਧਰ ਗਈ? ਮੇਰੀ ਗੱਲ ਸੁਣ ਲੈ। ਹਾਂ, ਕਿਸੇ ਵੇਲੇ ਸੁਧਰ ਜਿਆ ਕਰ, ਨੀ ਕਿਸੇ ਵੇਲੇ ਸੁਣ ਲਿਆ ਕਰ ਗੱਲ ਮੇਰੀ। ਤੂੰ ਮੈਨੂੰ ਕੜਾਹ ਬਣਾ ਕੇ ਦੇ ਦੇ। ਡਾਕਟਰ ਨੇ ਦੱਸਿਆਗਾ ਵੀ ਜੇ ਕੜਾਹ ਖਾਏਂਗੀ ਤੇਰਾ ਬਲੱਡ ਪ੍ਰੈਸ਼ਰ ਠੀਕ ਹੋ ਜਾਊਗਾ, ਨਹੀਂ ਤੇਰਾ ਹਾਰਟ ਫੇਲ ਹੋਊਗਾ।
ਪਰ ਮਾਂ, ਮੈਂ ਤਾਂ ਹਜੇ ਭਾਂਡੇ ਵੀ ਮਾਂਜਣ ਵਾਲੇ ਪਏ ਆ।
ਨੀ ਭਾਂਡੇ ਹੋਰ ਕੌਣ ਮਾਂਜੂਗਾ? ਫਿਰ ਉਹੀ ਤਾਂ ਗੱਲ ਹੈ, ਤੇਰੀ ਮਾਂ ਭਾਂਡੇ ਮਾਂਜੂ ਜਾਂ ਤੇਰਾ ਪਿਓ ਭਾਂਡੇ ਮਾਂਜੂ? ਤੁਹਾਨੂੰ ਪਤਾ ਮੇਰੇ ਹੱਥ ਖਰਾਬ ਹੋ ਜਾਣਗੇ। ਭਾਂਡੇ ਮਾਂਜ ਲੈ, ਭਾਂਡੇ ਮਾਂਜ ਕੇ ਸਾਰੇ ਚਿਣ ਕੇ ਮੈਨੂੰ ਕੜਾਹ ਕਰਕੇ ਦੇ ਦੇ। ਬਾਹਲਾ ਕੜਾਹ ਨਾ ਕਰੀ ਨਾਲੇ ਮੈਂ ਤੈਨੂੰ ਦੱਸਾਂ, ਮੈਨੂੰ ਢਾਈ ਕਿੱਲੋ ਕੜਾਹ ਕਰ ਦੱਸਿਆ ਡਾਕਟਰ ਨੇ, ਉਦੋਂ ਵੱਧ ਨਾ ਦੱਸੀ।
ਕਰ ਦਿੰਦੀ ਹਾਂ।
ਉਹ ਜਿਹੜੀ ਵੱਡੀ ਥਾਲੀ ਹੈ ਉਹਦੇ ਵਿੱਚ ਕੜਾਹ ਪਾ ਕੇ ਵਿੱਚ ਉੱਤੇ ਜਮੈਣ ਭੁੱਕ ਕੇ ਲੈ ਕੇ ਆਈ। ਨਾਲੇ ਮੈਂ ਤੈਨੂੰ ਦੱਸਾਂ, ਹੁਣ ਮੇਰਾ ਮੰਜੀ ਡਾਹ ਕੇ ਬਿਸਤਰਾ ਵਿਛਾ ਦੇ, ਮੈਂ ਪੈ ਜਾ। ਨਾਲੇ ਤੁਹਾਨੂੰ ਪਤਾ ਵੀ ਮੈਂ ਤੁਰਦੀ ਥੱਕ ਜਾਨੀ ਆਂਗੀ। ਹਾਏ ਹਾਏ, ਤੂੰ ਮਰਨਾ ਨਹੀਂ ਤੇ ਮੈਨੂੰ ਮਰਨ ਵਾਲੀ ਕਰ ਰੱਖਿਆ। ਵਗ ਜਾ ਹੁਣ, ਮਾਂਜ ਦੇ ਭਾਂਡੇ।